ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਹੁਣ ਆਪਾਂ ਗੱਲ ਕਰਾਂਗੇ ਸੋਨਾਲੀਕਾ ਦੇ ਜਿੰਨੇ ਵੀ ਮਾਡਲ ਆਉਂਦੇ ਨੇ, 750, ਸਿਕੰਦਰ ਸਿਕੁੰਦਰ ਸਾਰੇ ਹਨਾ, ਇਹਨਾਂ ਦੇ ਬਈ 540 ਚੱਕਰ ਆਉਂਦੇ ਨੇ। ਸੋਨਾਲੀਕਾ 540 ਚੱਕਰਾਂ ਵਾਲਾ ਆਉਂਦਾ। ਇਹਨਾਂ ਦੇ ਜਿਹੜੀ ਪੁਲੀ ਚੱਲੂਗੀ ਉਹ 1800 ਰੇਸ ਰੱਖਣੀ ਪਊਗੀ ਆਪਾਂ ਨੂੰ। ਸਾਰੇ ਟਰੈਕਟਰਾਂ ਦੀ 1800, ਮੈਕਸੀਮਮ 1800 ਤੇ ਚੱਲਦੀ ਚੱਲਦਾ, ਕਿ ਕੋਈ 1700 1600 ਤੇ ਵੀ ਚਲਾ ਦਿੰਦਾ। ਤੇ ਸੋਨਾਲੀਕਾ ਦੇ ਇਹ ਪੁਲੀ ਪਊਗੀ 15 ਦੀ, ਇਹ ਪੁਲੀ ਪਊਗੀ 9 ਦੀ। ਤੇ ਸਫਾਈ ਦੇ ਹਿਸਾਬ ਨਾਲ ਉਹ ਪੁਲੀ ਤੁਸੀਂ 1 ਇੰਚ ਛੋਟੀ ਕਰ ਸਕਦੇ ਹੋ ਜੇ ਤੁਹਾਡਾ ਟਰੈਕਟਰ ਸਫਾਈ ਘੱਟ ਦਿੰਦਾ ਤਾਂ। ਜੇ ਵਧੀਆ ਚੱਲਦਾ ਤਾਂ ਕੋਈ ਦਿੱਕਤ ਨਹੀਂ। 15 9 ਸੋਨਾਲੀਕਾ ਸਿਕੰਦਰ ਕੋਈ ਵੀ ਆ, 750 60 ਵਾਲਾ ਸੋਨਾਲੀਕਾ ਨਾ, ਸੋਨਾਲੀਕਾ ਦੇ 15 9 ਦੀ ਪੁਲੀ ਚੱਲੂਗੀ, ਜਮਾਂ ਓਕੇ ਰਿਪੋਰਟ ਚੱਲੂਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਤਾਂ ਕਿ ਕਿਸੇ ਵਧੀਆ ਮੰਨ ਲਓ ਕਿਸੇ ਬੰਦੇ ਕੋਲੇ ਜਿਹਦੇ ਕੋਲ ਸੋਨਾਲੀਕਾ ਉਹਨਾਂ ਕੋਲੇ ਵੀਡੀਓ ਪਹੁੰਚ ਜੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।